ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਡਿਪਾਰਟਮੈਂਟ ਦੇ ਕੋਲ ਕਰੋੜਾਂ ਰੁਪਏ ਦਾ ਬਕਾਇਆ ਪਿਆ ਸੀ। ਡਿਪਾਰਟਮੈਂਟ ਕੋਲ ਪਏ ਇਸ ਕਰੋੜਾਂ ਰੁਪਏ ਦੇ ਬਕਾਏ ਸੰਬੰਧੀ ਸਰਕਾਰ ਨੂੰ ਪਤਾ ਸੀ। ਸਰਕਾਰ ਨੂੰ ਪਤਾ ਸੀ ਕਿ ਇਸ ਡਿਪਾਰਟਮੈਂਟ ਦੇ ਕੋਲ ਕਰੋੜਾਂ ਰੁਪਏ ਦਾ ਬਕਾਇਆ ਪਿਆ ਹੈ। ਸਰਕਾਰ ਨੇ ਆਦੇਸ਼ ਜਾਰੀ ਕੀਤਾ ਕਿ ਫਲਾਂ ਡਿਪਾਰਟਮੈਂਟ ਨੂੰ ਕਰੋੜਾਂ ਰੁਪਏ ਦਾ ਲੋਨ ਦੇ ਦਿਓ। ਸਰਕਾਰ ਦਾ ਆਦੇਸ਼ ਮਿਲਦੇ ਹੀ ਕਰੋੜਾਂ ਰੁਪਏ ਦਾ ਲੋਨ ਦੇ ਦਿੱਤਾ ਗਿਆ। ਕਿਹਾ ਜਾਂਦਾ ਸੀ ਕਿ ਜਿਹੜਾ ਲੋਨ ਵਿਦ ਇੰਟਰਸਟ ਦਿੱਤਾ ਗਿਆ, ਵਿਆਜ ਤੇ ਦਿੱਤਾ ਗਿਆ, ਸਮੇਂ ਤੇ ਕਿਸ਼ਤਾਂ ਵੀ ਆ ਜਾਣਗੀਆਂ, ਵਿਆਜ ਵੀ ਆ ਜਾਵੇਗਾ ਤੇ ਮੂੜੀ ਵੀ ਵਾਪਸ ਹੋ ਜਾਵੇਗੀ। ਪਰ ਸਰਕਾਰ ਦੇ ਸਰਕਾਰੀ ਡਿਪਾਰਟਮੈਂਟ ਵੱਲੋਂ ਦੋ ਸਾਲ ਤੋਂ ਉੱਪਰ ਹੋ ਗਏ ਲੋਨ ਦਿੱਤੇ ਨੂੰ, ਹੁਣ ਲੋਨ ਦੀ ਇੱਕ ਕਿਸ਼ਤ ਵੀ ਵਾਪਸ ਨਹੀਂ ਆਈ। ਡਿਪਾਰਟਮੈਂਟ ਸਿਰਫ ਪੱਤਰ ਲਿਖਣ ਤੱਕ ਸੀਮਿਤ ਰਹਿ ਗਿਆ ਕਿ ਜਿਹੜਾ ਉਹਨਾਂ ਦੇ ਕੋਲ ਲੋਨ ਲਿਆ ਸੀ ਉਹ ਵਾਪਸ ਕੀਤਾ ਜਾਵੇ। ਦੋਸਤੋ, ਮੈਂ ਗੱਲ ਕਰ ਰਿਹਾ Rajpura ਇੰਪਰੂਵਮੈਂਟ ਟਰਸਟ ਦੀ। ਇਹ ਟਰਸਟ ਸਰਕਾਰ ਵੱਲੋਂ ਇੱਕ ਤਰ੍ਹਾਂ ਨਾਲ ਕਿਹਾ ਜਾ ਸਕਦਾ ਹੈ ਕਿ ਭੰਗ ਕੀਤਾ ਜਾ ਚੁੱਕਿਆ ਹੈ। ਕੋਈ ਸਮਾਂ ਸੀ ਇਸ ਨਗਰ ਸੁਧਾਰ ਟਰਸਟ ਦੇ ਕੋਲ ਕਰੋੜਾਂ ਰੁਪਏ ਬਕਾਇਆ ਪਿਆ ਸੀ। ਸਰਕਾਰ ਦੇ ਇਸ ਡਿਪਾਰਟਮੈਂਟ ਨੇ ਕਰੋੜਾਂ ਰੁਪਏ ਬਕਾਇਆ ਪਿਆ ਸੀ ਤੇ ਦੂਜੇ ਪਾਸੇ ਜਾਣਕਾਰ ਦੱਸਦੇ ਨੇ ਕਿ ਜਲੰਧਰ ਨਗਰ ਸੁਧਾਰ ਟਰਸਟ ਦੀ ਆਰਥਿਕ ਸਥਿਤੀ, ਆਰਥਿਕ ਹਾਲਤ ਬੜੀ ਦਇਨੀय ਸੀ, ਸਥਿਤੀ ਠੀਕ ਨਹੀਂ ਸੀ। ਉਹਨਾਂ ਨੂੰ ਪੈਸੇ ਦੀ ਲੋੜ ਸੀ, ਉਹਨਾਂ ਨੂੰ ਪੈਸੇ ਦੀ ਲੋੜ ਸੀ। ਜਦੋਂ ਸਰਕਾਰ ਨੂੰ ਪਤਾ ਲੱਗਿਆ ਕਿ Rajpura ਨਗਰ ਸੁਧਾਰ ਟਰਸਟ ਦੇ ਕੋਲ ਕਰੋੜਾਂ ਰੁਪਏ ਬਕਾਇਆ ਪਿਆ ਹੈ, ਤਾਂ ਉਹਨਾਂ ਨੇ ਇੱਕ ਆਦੇਸ਼ ਜਾਰੀ ਕਰ ਦਿੱਤਾ ਕਿ ਜਲੰਧਰ ਨਗਰ ਸੁਧਾਰ ਟਰਸਟ ਨੂੰ ਲੋਨ ਦੇ ਦਿੱਤਾ ਜਾਵੇ। ਕਹਿੰਦੇ ਸਰਕਾਰ ਦਾ ਆਦੇਸ਼ ਆ ਗਿਆ ਤਾਂ ਡਿਪਾਰਟਮੈਂਟ ਦੇ ਵੀ ਕਿਆ ਹਿੰਮਤ ਸੀ ਕਿੰਤੂ ਪਰੰਤੂ ਕਰਦਾ। ਸਰਕਾਰੀ ਆਦੇਸ਼ ਆਉਂਦੇ ਹੀ ਨਗਰ ਸੁਧਾਰ ਟਰਸਟ ਜਲੰਧਰ ਨੂੰ ਤਿੰਨ ਕਰੋੜ ਰੁਪਏ ਦਾ ਲੋਨ ਦੇ ਦਿੱਤਾ ਗਿਆ। ਲੋਨ ਦਿੱਤਾ ਗਿਆ। ਇਹ ਲੱਗਦਾ ਸੀ, ਇਹ ਕਿਹਾ ਜਾਂਦਾ ਸੀ ਜਿਹੜਾ ਲੋਨ ਦਿੱਤਾ ਗਿਆ ਉਹ ਵਿਆਜ ਦਿੱਤਾ ਗਿਆ ਤੇ ਵਿਆਜ ਵੀ ਆਵੇਗਾ ਤੇ ਸਮੇਂ ਤੇ ਕਿਸ਼ਤਾਂ ਵੀ ਆ ਜਾਣਗੀਆਂ, ਤੇ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਲੋਨ ਤਿੰਨ ਕਰੋੜ ਵਾਪਸ ਹੋ ਜਾਵੇਗਾ। ਇੱਥੋਂ ਤੱਕ ਵੀ ਕਿਹਾ ਜਾਂਦਾ ਕਿ ਜਦੋਂ ਲੋਨ ਦਿੱਤਾ ਗਿਆ ਸੀ, ਇਹ ਗੱਲ ਗੱਲ ਜਲੰਧਰ ਟਰਸਟ ਵੱਲੋਂ ਕਹੀ ਗਈ ਸੀ ਕਿ ਉਹਨਾਂ ਦੀ ਜਿਹੜਾ ਉਹ ਸੇਲ ਕਰਨਗੇ ਕੁਛ, ਜਦੋਂ ਉਹਨਾਂ ਕੋਲ ਪੈਸੇ ਆ ਜਾਣਗੇ ਤਾਂ ਇਸ Rajpura ਨਗਰ ਸੁਧਾਰ ਟਰਸਟ ਦਾ ਇੱਕ ਅਕਾਊਂਟ ਬਣਾ ਦਿੱਤਾ ਜਾਵੇਗਾ। ਉਸ ਅਕਾਊਂਟ ਦੇ ਵਿੱਚ ਜਿਹੜੀ ਲੋਨ ਦੀ ਰਕਮ ਲਈ ਗਈ ਹੈ ਉਹ ਹੌਲੀ ਹੌਲੀ ਪਾ ਦਿੱਤੀ ਜਾਵੇਗੀ ਤੇ Rajpura ਨਗਰ ਸੁਧਾਰ ਟਰਸਟ ਦਾ ਕਰਜ਼ਾ ਉਤਾਰ ਦਿੱਤਾ ਜਾਵੇਗਾ। ਦੋਸਤੋ, ਲਗਭਗ ਦੋ ਸਾਲ ਦਾ ਸਮਾਂ ਬੀਤ ਚੁੱਕਿਆ ਹੈ।
ਦੋ ਸਾਲ ਦਾ ਸਮਾਂ ਬੀਤ ਚੁੱਕਿਆ ਹੈ, ਇੱਕ ਵੀ ਕਿਸ਼ਤ ਜਿਹੜੀ ਕਹਿ ਸਕਦੇ ਹਾਂ ਰਾਜਪੁਰਾ ਨਗਰ ਅ, ਨਗਰ ਸੁਧਾਰ ਟਰਸਟ ਦੇ ਕੋਲ ਨਹੀਂ ਆਈ, ਤਾਂ ਵਿਆਜ ਤਾਂ ਕੀ ਮਿਲਣਾ ਸੀ, ਮੂੜੀ ਦੇ ਲਈ ਵੀ ਅੱਖਾਂ ਤਰਸਣ ਲੱਗ ਪਈਆਂ ਨੇ। ਜਦੋਂ ਜਲੰਧਰ ਨਗਰ ਸੁਧਾਰ ਟਰਸਟ ਵੱਲੋਂ ਪੈਸਾ ਨਹੀਂ ਮੋੜਿਆ ਜਾ ਰਿਹਾ ਸੀ, ਤਾਂ ਰਾਜਪੁਰਾ ਨਗਰ ਸੁਧਾਰ ਟਰਸਟ ਵੱਲੋਂ ਪੱਤਰ ਲਿਖੇ ਗਏ ਕਿ ਸਾਡਾ ਕਰਜ਼ਾ ਵਾਪਸ ਕੀਤਾ ਜਾਵੇ। ਕਿਹਾ ਜਾ ਸਕਦਾ ਸੀ ਕਰਜ਼ਾ ਤਾਂ ਵਾਪਸ ਕੀ ਹੋਣਾ ਸੀ, ਸਿਰਫ ਪੱਤਰ ਲਿਖਣ ਤੱਕ ਸੀਮਿਤ ਰਹਿ ਗਿਆ ਰਾਜਪੁਰਾ ਨਗਰ ਸੁਧਾਰ ਟਰਸਟ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਜਿਹੜਾ ਜਲੰ- ਜਲੰਧਰ ਨਗਰ ਸੁਧਾਰ ਟਰਸਟ ਨੇ ਰਾਜਪੁਰਾ ਨਗਰ ਸੁਧਾਰ ਟਰਸਟ ਕੋਲੋਂ ਤਿੰਨ ਕਰੋੜ ਰੁਪਏ ਦਾ ਕਰਜ਼ਾ ਲਿਆ ਹੈ, ਉਹ ਕਦੋਂ ਵਾਪਸ ਹੁੰਦਾ ਹੈ ਤੇ ਕਿੰਨੇ ਸਮੇਂ 'ਚ ਵਾਪਸ ਹੁੰਦਾ ਹੈ। ਦੋਸਤੋ, ਜਦੋਂ ਇਸ ਸੰਬੰਧੀ ਨਗਰ ਸੁਧਾਰ ਟਰਸਟ ਦੇ ਈਓ ਨਾਲ ਫੋਨ ਤੇ ਸੰਪਰਕ ਕੀਤਾ, ਤਾਂ ਉਹਨਾਂ ਨੇ ਪੱਤਰ ਲਿਖਣ ਦੀ ਪੁਸ਼ਟੀ ਕੀਤੀ ਕਿ ਉਹਨਾਂ ਨੇ ਕਰਜ਼ਾ ਵਾਪਸ ਲੈਣ ਦੇ ਲਈ ਨਗਰ ਸੁਧਾਰ ਟਰਸਟ ਜਲੰਧਰ ਨੂੰ ਪੱਤਰ ਲਿਖੇ ਹਨ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।